ਪਤਾ ਨਹੀਂ ਕਿਵੇਂ ਕਹੀ ਚਲਾ ਲੈਂਦੇ ਆ। ਨਾਲ ਮੈਂ ਕਿਹਾ ਸੀ ਤੜਕੇ ਵੀ ਮੈਨੂੰ ਪੱਟ ਕੇ ਦੇ ਜਾਓ, ਮੈਥੋਂ ਕਿਹੜਾ ਇਹ ਨਿਕਲਦੀਆਂ, ਅੱਗ ਲੱਗਣੀਆਂ, ਇਹ ਕਿਹੜਾ ਨਿਕਲਦੀਆਂ, ਐਡੀਆਂ ਐਡੀਆਂ ਮੋਟੀਆਂ ਹੋਈਆਂ ਪਈਆਂ। ਓਹੋ, ਦਮ ਚੜਾਤਾ ਮੇਰਾ ਤਾਂ। ਚੱਲ ਬਹੁਤ ਹੋਣਗੀਆਂ ਇੰਨੀਆਂ ਤਾਂ, ਚੱਲਦੀ ਆਂ ਘਰੇ। ਚਲ ਆ ਸੂੰਗਰੇ ਵੀ ਤੋੜ ਹੀ ਲੈਨੀ ਆ। ਓਹੋ, ਇਹ ਤਾਂ ਪੱਕ ਕੇ ਏਡੇ ਏਡੇ ਮੋਟੇ ਹੋਏ ਪਏ ਆ। ਸਬਜ਼ੀਆਂ ਖਾ ਖਾਣਾ ਜੀ ਅੱਕਿਆ ਪਿਆ ਗਾ। ਤੇ ਅੱਜ ਆਪਾਂ ਬਣਾਉਣੇ ਇੱਕ ਬਹੁਤ ਹੀ ਸਵਾਦ ਚੀਜ਼ ਜਿਹੜੀ ਬਹੁਤ ਹੀ ਘੱਟ ਟਾਈਮ 'ਚ ਬਣ ਜੂ। ਜਿਹੜੇ ਗਜਰੇਲਾ ਖਾਣ ਦੇ ਸ਼ੌਕੀਨ ਨੇ ਜਾਂ ਖੋਆ ਖਾਣ ਦੇ ਸ਼ੌਕੀਨ ਨੇ, ਮਤਲਬ ਜਿਹੜਾ ਗਾਜਰ ਪਾਕ ਆਪਾਂ ਬਣਾਉਂਦੇ ਹੈਗੇ, ਉਹ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਥੋੜ੍ਹੇ ਜਿਹੇ ਟਾਈਮ 'ਚ ਬਣਾ ਸਕਦੇ ਹਾਂ, ਥੋੜ੍ਹੇ ਜਿਹੇ ਦੁੱਧ ਨਾਲ। ਤੇ ਚਲੋ ਮੈਂ ਦੱਸਦੀ ਹਾਂ ਵੀ ਆਪਾਂ ਕਿਵੇਂ ਬਣਾ ਸਕਦੇ ਹਾਂ, ਕਿਹੜੀਆਂ ਕਿਹੜੀਆਂ ਚੀਜ਼ਾਂ ਪਾ ਕੇ ਥੋੜ੍ਹੇ ਜਿਹੇ ਟਾਈਮ ਵਿੱਚ। ਤੇ ਚਲੋ ਜੀ ਚੱਲਦੇ ਹਾਂ ਫਿਰ ਘਰੇ, ਤੇ ਪਹਿਲਾਂ ਧੋਂਦੇ ਹਾਂ ਗਾਜਰਾਂ ਤੇ ਫਿਰ ਅੱਗੇ ਦੱਸਾਂਗੇ ਕੀ ਕਰਨਾ।
ਰਮਨ, ਅੱਜ ਫੇਰ ਗਾਜਰਾਂ ਯਾਰ, ਰੋਜ਼ ਰੋਜ਼ ਗਾਜਰਾਂ ਖਵਾ ਖਵਾ ਕਮਲਾ ਕਰਤਾ ਤੂੰ।
ਤੁਸੀਂ ਤਾਂ ਪੱਟ ਕੇ ਵੀ ਨਹੀਂ ਦਿੱਤੀਆਂ ਜੀ, ਨਾਲੇ ਮੇਰੇ ਤੋਂ ਉੱਥੇ ਐਡੇ ਐਡੇ ਟੋਏ ਪੱਟੇ ਗਏ, ਨਾਲੇ ਤਾਂ ਤੁਸੀਂ ਥਾਂ ਠੀਕ ਕਰਿਆ ਤੇ ਫਿਰ ਤੁਹਾਨੂੰ ਮੈਂ ਬਣਾ ਕੇ ਦਿੰਦੀ ਹਾਂ ਗਾਜਰਾਂ ਤੋਂ ਇੱਕ ਵਧੀਆ ਚੀਜ਼। ਅੱਜ ਸਬਜ਼ੀ ਨਹੀਂ
ਥਾਂ ਤਾਂ ਮੈਂ ਠੀਕ ਕਰ ਦੂੰ, ਹੁਣ ਗਾਜਰਾਂ ਤੋਂ ਕੀ ਬਣਾਏਗੀ?
ਸਬਜ਼ੀ ਨਹੀਂ ਬਣਾ ਰਹੀ ਜੀ, ਬਹੁਤ ਹੀ ਟੇਸਟੀ ਚੀਜ਼ ਬਣਾਉਣ ਲੱਗੇ ਹਾਂ ਤੇ ਬਸ ਤੁਸੀਂ ਦੇਖੀ ਜਾਇਓ ਤੇ ਫਿਰ ਤੁਸੀਂ ਕਹੋਗੇ ਹਾਏ ਆਹ ਤਾਂ ਕਦੇ ਚੀਜ਼ ਖਾਧੀ ਨਹੀਂ ਸੀ, ਇੰਨੀ ਟੇਸਟੀ ਬਣ ਗਈ।
ਇਹ ਕੱਦੂਕਸ ਕਰਕੇ ਕੀ ਬਣਾਏਗੀ?
ਬਸ ਮੈਂ ਦੱਸਦੀ ਹਾਂ ਜੀ ਕੀ ਬਣਦੀ ਹੈ। ਨਾ ਗਾਜਰ ਪਾਕ ਬਣੇ ਤੇ ਨਾ ਹੀ ਬਣੇ ਗਜਰੇਲਾ, ਤੇ ਬਣਾ ਕੇ ਦਿਖਾਉਂਦੀ ਹਾਂ ਜੀ ਤੁਹਾਨੂੰ ਬਹੁਤ ਹੀ ਵਧੀਆ ਸਵਾਦਿਸ਼ਟ ਤੇ ਟੇਸਟੀ ਚੀਜ਼। ਲਓ ਜੀ, ਆਪਾਂ ਗਾਜਰਾਂ ਨੂੰ ਕੱਦੂਕਸ ਕਰ ਲਿਆ, ਚੰਗੀ ਤਰ੍ਹਾਂ ਧੋ ਕੇ ਛਿੱਲ ਕੇ ਤੇ ਮੋਟਾ-ਮੋਟਾ ਕੱਦੂਕਸ ਆਪਾਂ ਕਰ ਲੈਣਾ। ਚਾਹੋ ਤਾਂ ਆਪਾਂ ਬਰੀਕ ਵੀ ਕਰ ਸਕਦੇ ਹਾਂ, ਪਰ ਜਿਹੜੀ ਆਪਾਂ kheer ਬਣਾਉਣ ਲੱਗੇ ਅੱਜ ਆਪਾਂ ਗਾਜਰਾਂ ਦੀ, ਤੇ ਉਹਦੇ ਵਿੱਚ ਜਿਹੜਾ ਆਪਾਂ ਮੋਟਾ ਕੱਦੂਕਸ ਕਰਿਆ ਗਿਆ, ਇਹਦੇ ਨਾਲ ਜਿਹੜੀ kheer ਉਹ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦੀ ਆ ਤੇ ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਹੈਲਥੀ ਹੁੰਦੀ ਆ।
ਰਮਨ, ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ ਵੀ kheer ਤਾਂ ਬਣਦੀ ਹੁੰਦੀ ਹੈ ਚੌਲਾਂ ਤੋਂ, ਤੇ ਗਾਜਰਾਂ ਤੋਂ ਕਿਹੜੀ kheer ਬਣਾਏਂਗੀ ਤੂੰ?
ਹਾਂਜੀ, ਕਈ ਵਾਰ ਆਪਣਾ ਐਵੇਂ ਹੁੰਦਾ ਵੀ ਗਾਜਰ ਪਾਕ ਖਾਣ ਦਾ ਮਨ ਹੁੰਦਾ ਜਾਂ ਗਜਰੇਲਾ ਖਾਣ ਦਾ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀ ਆ। ਤੇ ਇਹ ਤੋਂ ਆਪਾਂ kheer ਕਿਵੇਂ ਬਣਾ ਸਕਦੇ, ਚਲੋ ਸਾਰਾ ਕੁਝ ਦੱਸਦੇ ਹਾਂ ਜੀ।
ਚਲੋ ਫਿਰ ਜੀ, ਆ ਤਾਂ ਤੁਸੀਂ ਗੱਲ ਹੀ ਤੇਰਵੀਂ ਕਰਤੀ ਗਾਜਰਾਂ ਤੋਂ kheer, ਤੇ ਛੇਤੀ ਛੇਤੀ ਦੱਸੋ ਜੀ ਫਿਰ, ਮੇਰੇ ਤੋਂ ਹੁਣ ਸਬਰ ਨਹੀਂ ਹੋ ਰਿਹਾ।
ਹਾਂਜੀ, ਤੇ ਹੁਣ ਆਪਾਂ ਗੈਸ ਨੂੰ ਔਨ ਕਰ ਲੈਂਦੇ ਹਾਂ ਜੀ।
ਠੀਕ ਹੈ ਜੀ।
ਤੇ ਲਓ ਜੀ, ਕੁਛ ਨਹੀਂ ਆਪਾਂ ਕੜਾਹੀ 'ਚ ਪਾਉਣਾ ਤੇ ਸਿਰਫ ਕੱਲੀਆਂ ਗਾਜਰਾਂ ਪਾ ਕੇ ਇਹਨਾਂ ਦਾ ਜਿਹੜਾ ਪਾਣੀ ਉਹ ਚੰਗੀ ਤਰ੍ਹਾਂ ਸੁਕਾ ਲੈਣਾ ਆਪਾਂ।
ਠੀਕ ਹੈ ਜੀ, ਗਾਜਰਾਂ ਨੂੰ ਕੱਲੀਆਂ ਨੂੰ ਵਿੱਚ ਪਾ ਲੈਣਾ ਕੜਾਹੀ ਦੇ।
ਹਾਂਜੀ, ਨਾ ਹੀ ਆਪਾਂ ਕੋਈ ਇਹਦੇ ਵਿੱਚ ਘਿਓ ਪਾਉਣਾ ਗਾ, ਕੁਛ ਨਹੀਂ ਪਾਉਣਾ, ਬਸ ਕੱਲੀਆਂ ਗਾਜਰਾਂ ਨੂੰ ਪਾ ਕੇ ਥੋੜ੍ਹਾ ਜਿਹਾ ਟਾਈਮ ਭੁੰਨ ਲਾਂਗੇ।
ਹੂੰ। ਠੀਕ ਹੈ ਜੀ, ਭੁੰਨਣਾ ਗਾਜਰਾਂ ਨੂੰ, ਮਤਲਬ ਪਾਣੀ ਸੁਕਾ ਲੈਣਾ ਹੈ।
ਹਾਂਜੀ ਹਾਂਜੀ, ਤੇ ਬਹੁਤ ਹੀ ਟੇਸਟੀ ਬਣਦੀਆਂ ਨੇ ਜੀ।
ਹੂੰ।
ਚੰਗੀ ਤਰ੍ਹਾਂ ਆਪਾਂ ਇਹਦਾ ਜਿਹੜਾ ਪਾਣੀ ਉਹ ਸੁਕਾ ਲੈਣਾ ਗਾ।
ਠੀਕ ਹੈ ਜੀ।
ਲਓ, ਜਿਹੜੇ ਇਹਦੇ ਵਿੱਚ ਹਲਕਾ ਜਿਹਾ ਪਾਣੀ ਸੀ ਉਹ ਸੁੱਕ ਗਿਆ, ਵੀ ਜ਼ਿਆਦਾ ਤਾਂ ਨਹੀਂ ਸੁੱਕਿਆ, ਪਰ ਜਿਹੜੇ ਇਹਦੇ ਵਿੱਚ ਖੰਡ ਪਾਵਾਂਗੇ ਉਹਦੇ ਨਾਲ ਵੀ ਪਾਣੀ ਬਣੂਗਾ, ਇਸ ਕਰਕੇ ਆਪਾਂ ਇਕੱਠੇ ਹੀ ਸੁਕਾ ਲਾਂਗੇ।
ਹਾਂਜੀ।
ਤੇ ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਖੰਡ ਪਾਵਾਂਗੇ ਜੀ।
ਠੀਕ ਹੈ ਜੀ। ਮਤਲਬ ਦੋ ਕੁ ਮਿੰਟ ਹੀ ਪਕਾਉਣਾ ਇਹਨੂੰ ਆਪਾਂ, ਤੇ ਇੱਕ ਦੋ ਮਿੰਟ ਚੱਲਦਾ ਰੱਖ ਕੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾ ਦੇਣੀ ਹੈ ਖੰਡ।
ਹਾਂਜੀ, ਮੈਂ ਬਸ ਵੀਹ ਕੁ ਗ੍ਰਾਮ ਹੀ ਪਾਉਂਗੀ ਜੀ, ਨਹੀਂ ਤਾਂ ਜ਼ਿਆਦਾ ਮਿੱਠਾ ਹੋ ਜਾਊਗਾ।
ਠੀਕ ਹੈ ਜੀ।
ਸਵਾਦ ਅਨੁਸਾਰ ਪਾ ਲੈਣੀ ਹੈ ਜਿੰਨਾ ਕੁ ਆਪਾਂ ਖਾਣਾ ਪਸੰਦ ਕਰਦੇ ਹਾਂ।
ਹੂੰ, ਚਾਰ ਕੁ ਚਮਚੇ ਪਾ ਲੈਣੇ ਆ।
ਹਾਂਜੀ, ਤੇ ਹੁਣ ਜਿਹੜੀ ਇਹ ਖੰਡ ਪਾਈ ਹੈ ਇਹ ਵੀ ਪਾਣੀ ਛੱਡੂਗੀ, ਤੇ ਜਿਹੜਾ ਇਹਦਾ ਪਾਣੀ ਉਹ ਆਪਾਂ ਚੰਗੀ ਤਰ੍ਹਾਂ ਮਚਾ ਲੈਣਾ ਗਾ।
ਹਾਂਜੀ।
ਤੇ ਨਾਲੇ ਜਿਹੜੀਆਂ ਗਾਜਰਾਂ ਨੇ ਵਿੱਚ ਕੱਦੂਕਸ ਕਰੀਆਂ ਹੋਈਆਂ ਇਹ ਵੀ ਚੰਗੀ ਤਰ੍ਹਾਂ ਰਿੱਝ ਜਾਣਗੀਆਂ ਇਸ ਪਾਣੀ 'ਚ, ਤੇ ਬਹੁਤ ਹੀ ਵਧੀਆ ਜਿਹੜਾ ਫਲੇਵਰ ਆਊਗਾ ਜੀ।
ਰੰਗ ਕਿੱਡਾ ਸੋਹਣਾ ਆ ਰਿਹਾ ਹੁਣ, ਲਾਲ ਲਾਲ ਦਿਖ ਰਿਹਾ ਯਾਰ, ਹਨਾ?
ਹਾਂਜੀ, ਕਿਉਂਕਿ ਇਹ ਆਪਣੀਆਂ ਵਧੀਆ ਘਰ ਦੀਆਂ ਗਾਜਰਾਂ ਨੇ, ਕੋਈ ਮਤਲਬ ਰੇਹ ਸਪਰੇ ਨਹੀਂ, ਔਰਗੈਨਿਕ ਨੇ ਜੀ।
ਹਾਂਜੀ, ਬਿਲਕੁਲ ਆਰਗੈਨਿਕ ਗਾਜਰਾਂ ਨੇ ਦੋਸਤੋ, ਤੇ ਘਰ ਦੀਆਂ ਗਾਜਰਾਂ ਦਾ ਤਾਂ ਟੇਸਟ ਵੀ ਵੱਖਰਾ ਹੀ ਹੁੰਦਾ, ਅਲੱਗ ਹੀ ਸਵਾਦ ਹੁੰਦਾ ਉਹਨਾਂ ਦਾ, ਸਬਜ਼ੀ ਵੀ ਅਲੱਗ ਹੀ ਬਣਦੀ ਆ।
ਤੇ ਸਹੀ ਗੱਲ ਆ ਜੀ।
ਪਰ ਰੋਜ਼ ਰੋਜ਼ ਖ- ਖਾ ਕੇ ਜੀ ਤਾਂ ਵੈਸੇ ਅੱਕ ਜਾਂਦਾ ਹੈਗਾ।
ਹਾਂਜੀ, ਤੇ ਆਪਾਂ ਨਵੀਆਂ ਨਵੀਆਂ ਚੀਜ਼ਾਂ ਬਣਾ ਸਕਦੇ ਹਾਂ ਜੀ।
ਹੂੰ।
ਤੇ ਇੱਧਰ ਆਪਾਂ ਲਏ ਨੇ ਜੀ ਥੋੜ੍ਹੇ ਜਿਹੇ ਚੌਲ।
ਹਾਂਜੀ। ਠੀਕ ਹੈ ਜੀ, ਇਹ ਚੌਲ ਵੀ ਵਿੱਚ ਹੀ ਪਾਉਣੇ ਆ?
ਹਾਂਜੀ, ਇਹ ਵੀ ਮੈਂ ਵੀਹ ਕੁ ਗ੍ਰਾਮ ਲਏ ਸੀ ਤੇ ਇਹਨੂੰ ਗਰਮ ਪਾਣੀ 'ਚ ਭਿਉਂਤਾ ਸੀਗਾ।
ਠੀਕ ਹੈ ਜੀ।
ਤੇ ਜੇਕਰ ਮਤਲਬ ਟੁੱਟ ਜੀ ਹੋਵੇ, ਜਿਵੇਂ ਅੱਧੇ ਅੱਧੇ ਚੌਲ ਹੁੰਦੇ ਨੇ ਜੀ, ਉਹ ਵੀ ਆਪਾਂ ਵਰਤ ਸਕਦੇ ਹਾਂ।
ਹਾਂਜੀ।
ਤੇ ਹੁਣ ਆਪਾਂ ਇਹਨੂੰ ਮਿਕਸੀ 'ਚ ਪਾ ਕੇ ਮਤਲਬ ਅੱਧੇ ਅੱਧੇ ਜਿਹੇ ਕਰ ਲਾਂਗੇ, ਮਤਲਬ ਮੋਟੇ ਮੋਟੇ ਜਿਹੇ ਪੀਸ ਲਾਂਗੇ, ਜ਼ਿਆਦਾ ਪਾਊਡਰ ਨਹੀਂ ਬਣਾਉਣਾ ਇਹਦਾ।
ਹੂੰ। ਠੀਕ ਹੈ ਜੀ, ਮਤਲਬ ਟੁੱਟ ਵੀ ਲਿਆ ਕੇ ਆਪਾਂ ਵਰਤ ਸਕਦੇ ਹਾਂ ਚੌਲਾਂ ਦੀ।
ਹਾਂਜੀ ਹਾਂਜੀ
ਹੂੰ, ਤੇ ਇਧਰ ਇਹਨੇ ਪਾਣੀ ਵੀ ਛੱਡਤਾ ਹਨਾ।
ਹਾਂਜੀ, ਪਾਣੀ ਛੱਡਤਾ ਜੀ। ਪਾਣੀ ਆਪਾਂ ਚੰਗੀ ਤਰ੍ਹਾਂ ਮਚਾ ਲੈਣਾ ਤੇ ਇਹਦੇ ਪਾਣੀ ਦੇ ਮੱਚਦੇ ਮੱਚਦੇ ਜਿਹੜੇ ਆਪਾਂ ਚੌਲ ਨੇਗੇ, ਇਹਨਾਂ ਨੂੰ ਆਪਾਂ ਮਿਕਸੀ 'ਚ ਪੀਸ ਕੇ ਥੋੜ੍ਹਾ ਜਿਹਾ ਦਰਦਰੇ ਜਿਹੇ ਕਰ ਲਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ, ਦਰਦਰੇ ਜੇ ਕਰ ਲੈਂਦੇ ਉਹਨਾਂ ਨੂੰ ਟੁੱਟ ਜੀ।
ਹਾਂਜੀ, ਇਹ ਆਪਾਂ ਵੀਹ ਕੁ ਮਿੰਟ ਪਹਿਲਾਂ ਗਰਮ ਪਾਣੀ 'ਚ ਭਿਉਂਤੇ ਸੀਗੇ ਤੇ ਫਿਰ ਆਪਾਂ ਪਾਣੀ 'ਚੋਂ ਬਾਹਰ ਕੱਢ ਲਏ ਜੀ।
ਹੂੰ। ਠੀਕ ਹੈ ਜੀ, ਮਤਲਬ ਇਹ ਪਹਿਲਾਂ ਹੀ ਭਿਓ ਕੇ ਰੱਖਤੇ ਸੀ।
ਹਾਂਜੀ, ਇਹ ਵੀ ਆਪਾਂ ਵੀਹ ਕੁ ਗ੍ਰਾਮ ਲਏ ਨੇ ਜੀ, ਵੱਧ ਘੱਟ ਲੈ ਸਕਦੇ, ਫਿਰ ਉਸ ਹਿਸਾਬ ਨਾਲ ਆਪਾਂ ਦੁੱਧ ਵੀ ਜਿਹੜਾ ਵੱਧ ਘੱਟ ਪਾ ਸਕਦੇ।
ਠੀਕ ਹੈ ਜੀ।
ਕੋਈ ਐਵੇਂ ਨਹੀਂ ਹੈਗਾ ਵੀ ਇੰਨੀ ਪਾਉਣੇ ਨੇਗੇ, ਪਰ ਐਵੇਂ ਵੀ ਜ਼ਿਆਦਾ ਵੀ ਨਹੀਂ ਪਾਉਣੇ ਹੈਗੇ, ਫਿਰ ਜਿਹੜੇ ਗਾਜਰਾਂ ਦਾ ਟੇਸਟ ਉਹ ਪਤਾ ਹੀ ਨਹੀਂ ਲੱਗਣਾ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਇਹਨੂੰ ਆਪਾਂ ਦਰੜ ਫੜ ਜੀ ਕਰ ਲਾਂਗੇ ਜੀ ਮੋਟੇ ਮੋਟੇ। ਲਓ ਜੀ, ਇਹਨੂੰ ਆਪਾਂ ਮੋਟੇ ਮੋਟੇ ਪੀਸ ਲਏ, ਇਸ ਪ੍ਰਕਾਰ ਬਣ ਜਾਣਗੇ ਜੀ।
ਠੀਕ ਹੈ ਜੀ।
ਟੁੱਟ ਵੀ ਆਪਾਂ ਲੈ ਸਕਦੇ ਹਾਂ। ਤੇ ਇਹਨੂੰ ਆਪਾਂ ਸਾਰੇ ਨੂੰ ਇੱਕ ਕੌਲੀ 'ਚ ਕੱਢ ਲਾਂਗੇ ਜੀ।
ਹੂੰ। ਠੀਕ ਹੈ ਜੀ, ਮਤਲਬ ਆਪਾਂ ਅੱਧ ਬਰਿੰਡੇ ਜੇ ਕਰਕੇ ਤੇ ਕੌਲੀ 'ਚ ਕੱਢ ਲੈਣੇ ਆ।
ਹਾਂਜੀ ਹਾਂਜੀ। ਤੇ ਲਓ ਜੀ, ਜਿਹੜਾ ਪਾਣੀ ਸੀਗਾ ਉਹ ਚੰਗੀ ਤਰ੍ਹਾਂ ਸੁੱਕ ਚੁੱਕਿਆ, ਜਿਹੜੇ ਆਪਾਂ ਖੰਡ ਪਾਈ ਸੀਗੀ ਤੇ ਜਿਹੜੀਆਂ ਗਾਜਰਾਂ ਨੇ।
ਠੀਕ ਹੈ ਜੀ, ਇਸ ਪ੍ਰਕਾਰ ਜੇ ਮਤਲਬ ਕਰ ਲੈਣਾ ਇਹਨੂੰ।
ਹਾਂਜੀ, ਤੇ ਜਿਹੜਾ ਗਾਜਰਾਂ ਸੀ ਜੀ, ਇਹ ਵੀ ਚੰਗੀ ਤਰ੍ਹਾਂ ਪੱਕ ਚੁੱਕੀਆਂ ਨੇਗੀਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਪੌਣਾ ਕੁ ਲੀਟਰ ਦੁੱਧ ਦਾ।
ਹਾਂਜੀ।
ਆਹ ਇੱਕ ਲੀਟਰ ਆ ਜੀ, ਥੋੜ੍ਹਾ ਜਿਹਾ ਆਪਾਂ ਰੱਖ ਲਾਂਗੇ।
ਠੀਕ ਹੈ। ਮਤਲਬ ਗੜਬੀ ਦੁੱਧ ਦੀ ਚੋਂ ਆਪਾਂ ਥੋੜਾ ਜਿਹਾ ਬਚਾ ਲੈਣਾ।
ਹਾਂਜੀ, ਇਹ ਗਾਜਰਾਂ ਦੇ ਹਿਸਾਬ ਨਾਲ ਆਪਾਂ ਵੱਧ ਘੱਟ ਪਾ ਸਕਦੇ ਹਾਂ।
ਠੀਕ ਹੈ, ਪਾੜਦਾ ਤਾਂ ਨਹੀਂ ਦੁੱਧ ਰਮਨ?
ਨਹੀਂ ਨਹੀਂ ਜੀ, ਕੁਛ ਨਹੀਂ ਹੁੰਦਾ।
ਹੂੰ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਆਉਣ ਤੱਕ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਵਾਂਗੇ ਜੀ।
ਠੀਕ ਹੈ ਜੀ, ਇਹਨੂੰ ਹਿਲਾਈ ਜਾਣਾ ਹੁਣ।
ਹਾਂਜੀ, ਤੇ ਇਸ ਤੋਂ ਬਾਅਦ ਆਪਾਂ ਚੌਲ ਪਾਉਣੇ ਨੇ ਜੀ।
ਹੂੰ।
ਇਹ ਮੈਂ ਪਹਿਲਾਂ ਵੀ ਦੱਸਿਆ ਵੀ ਬਾਹਲੇ ਨਹੀਂ ਲੈਣੇ ਨੇ, ਫਿਰ ਆਪਾਂ ਨੂੰ kheer ਦੀ ਟੇਸਟ ਆਈ ਜਾਊਗਾ, ਬਸ ਥੋੜ੍ਹੇ ਜਿਹੇ ਲੈਣੇ ਨੇ ਜੀ।
ਠੀਕ ਹੈ ਜੀ, ਥੋੜੇ ਜਿਹੇ ਲੈਣੇ ਆ।
ਜਿਵੇਂ
ਤੇ ਇਹਨੂੰ ਮਤਲਬ ਜਿਵੇਂ ਆਪਾਂ ਖੋਆ ਕੱਢਦੇ ਆ ਜਾਂ ਗਜਰੇਲਾ ਬਣਾਉਣੇ ਹੁੰਦੇ ਆ, ਉਵੇਂ ਆਪਾਂ ਕਾੜੀ ਜਾਣਾ ਹੁਣ ਇਹਨੂੰ।
ਹਾਂਜੀ ਹਾਂਜੀ, ਬਾਹਲਾ ਨਹੀਂ ਕਰਨਾ, ਬਸ ਇੱਕ ਉਬਾਲਾ ਹੀ ਦਵਾਉਣਾ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲਾਂਗੇ ਚੌਲ। ਇਹਨੂੰ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਆ ਤੇ ਉਬਾਲਾ ਆਉਣ ਤੱਕ ਉਡੀਕ ਕਰਦੇ ਹਾਂ ਜੀ।
ਹੂੰ। ਠੀਕ ਹੈ ਜੀ, ਹੁਣ ਉਬਾਲਾ ਦਵਾਂਗੇ।
ਲਓ ਜੀ, ਦੁੱਧ ਨੂੰ ਉਬਾਲਾ ਆ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਚੌਲ ਆਪਾਂ ਥੋੜ੍ਹੇ ਜਿਹੇ ਮਿਕਸੀ ਵਿੱਚ ਪੀਸੇ ਸੀਗੇ, ਭਿਉਂ ਕੇ ਰੱਖੇ ਸੀ ਪਹਿਲਾਂ।
ਹਾਂਜੀ। ਮਤਲਬ ਗਾੜਾ ਗਾੜਾ ਹੋ ਗਿਆ ਜੀ, ਤੇ ਥੋੜਾ ਜਿਹਾ ਰੰਗ ਵੀ ਜਿਹੜਾ ਲਾਲ ਆ ਦੁੱਧ ਦਾ ਹੋਣਾ, ਉਹ ਲਾਲ ਜਿਹਾ ਹੋ ਗਿਆ ਮਤਲਬ, ਉਦੋਂ ਪਾ ਦੇਣੇ ਆ।
ਹਾਂਜੀ ਹਾਂਜੀ।
ਹੂੰ।
ਤੇ ਲਓ ਜੀ, ਇਹਦੇ ਵਿੱਚ ਪਾ ਦਿੰਦੇ ਆ। ਇੱਕ ਉਬਾਲਾ ਆਉਣ ਤੇ ਆਪਾਂ ਪਾ ਦੇਣੇ ਆ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਕਾ ਲਾਂਗੇ ਜੀ।
ਹਾਂਜੀ ਹਾਂਜੀ। ਠੀਕ ਹੈ ਜੀ, ਹੁਣ ਮਤਲਬ ਚੌਲ ਪਾ ਕੇ ਹੋਰ ਪਕਾਉਣਾ ਇਹਨੂੰ।
ਹਾਂਜੀ, ਕਿਉਂਕਿ ਇਹ ਮੋਟੇ-ਮੋਟੇ ਪੀਸੇ ਹੋਏ ਨੇ ਤੇ ਥੋੜ੍ਹੇ ਜਿਹੇ ਕੱਚੇ ਨੇ।
ਹੂੰ।
ਜੇਕਰ ਤੁਸੀਂ ਇਹਨੂੰ ਪਾਣੀ 'ਚ ਉਬਾਲ ਪਾਣੀ 'ਚ ਗਰਮ 'ਚ ਥੋੜ੍ਹਾ ਜਿਹਾ ਟਾਈਮ ਭਿਉਂ ਕੇ ਰੱਖੋਗੇ, ਫਿਰ ਤਾਂ ਇਹ ਛੇਤੀ ਬਣ ਜਾਂਦੇ।
ਹੂੰ।
ਜੇਕਰ ਆਪਾਂ ਨਹੀਂ ਉਬਾਲੇ, ਮਤਲਬ ਪਾਣੀ ਵਿੱਚ ਨਹੀਂ ਰੱਖੇ, ਤਾਂ ਫਿਰ ਇਹਦਾ ਟਾਈਮ ਲੱਗ ਜਾਂਦਾ।
ਹੂੰ।
ਤੇ ਹੁਣ ਆਪਾਂ ਇਹ ਪਾਣੀ 'ਚ ਗਰਮ 'ਚ ਪਹਿਲਾਂ ਹੀ ਭਿਉਂ ਕੇ ਰੱਖੇ ਸੀਗੇ ਤੇ ਬਸ ਇਹ ਥੋੜ੍ਹੇ ਜਿਹੇ ਟਾਈਮ ਅੰਦਰ ਜਿਹੜੀ ਆਪਣੀ kheer ਆ ਉਹ ਬਣ ਕੇ ਤਿਆਰ ਹੋ ਜੂਗੀ।
ਠੀਕ ਹੈ ਜੀ। ਠੀਕ ਹੈ, ਹੁਣ ਥੋੜੇ ਟਾਈਮ 'ਚ ਹੀ ਬਣ ਜੂਗੀ ਮਤਲਬ।
ਹਾਂਜੀ, ਹੁਣ ਕਈ ਵਾਰ ਐਵੇਂ ਹੁੰਦਾ ਕਿਸੇ ਦਾ ਗਜਰੇਲਾ ਖਾਣ ਦਾ ਮਨ ਹੁੰਦਾ ਗਾ ਜਾਂ ਗਾਜਰ ਪਾ ਕੇ, ਤੇ ਉਹ ਇਹ ਚੀਜ਼ ਬਣਾ ਕੇ ਖਾ ਸਕਦੇ ਨੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈਗੀ ਤੇ ਗਾੜੀ ਗਾੜੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ ਜੀ।
ਹੂੰ।
ਹਾਂਜੀ, ਹੁਣ ਕਈ ਵਾਰੀ ਗਜਰੇਲਾ ਵੀ ਬਹੁਤ ਵਾਰੀ ਬਣਾ ਲੈਂਦੇ ਆਪਾਂ, ਜਿਵੇਂ ਦੋ ਤਿੰਨ ਵਾਰੀ ਬਣਾ ਲਿਆ ਤੇ ਜੀ ਅੱਕ ਜਾਂਦਾ ਉਹਦੇ ਤੋਂ ਵੀ, ਤਾਂ ਉਦੋਂ ਆਪਾਂ ਇਹ ਬਣਾ ਕੇ ਖਾ ਸਕਦੇ ਹਾਂ, ਹਨਾ।
ਹਾਂਜੀ ਹਾਂਜੀ, ਇਹਦੇ ਵਿੱਚ ਆਪਾਂ ਜਦੋਂ ਬਣ ਗਿਆ, ਇਹਦੇ ਵਿੱਚ ਆਪਾਂ ਥੋੜਾ ਜਿਹਾ ਜਿਵੇਂ ਖੋਆ ਹੁੰਦਾ ਉਹ ਵੀ ਐਡ ਕਰ ਸਕਦੇ ਹਾਂ, ਮਿਲਕ ਪਾਊਡਰ ਪਾ ਸਕਦੇ ਹਾਂ, ਜਾਂ ਜਿਹੜੀ ਕਰੀਮ ਆ ਉਹ ਐਡ ਕਰਕੇ ਇਹਨੂੰ ਟੇਸਟੀ ਟੇਸਟੀ ਬਣਾ ਕੇ ਖਾ ਸਕਦੇ ਹਾਂ।
ਹਾਂਜੀ। ਠੀਕ ਹੈ ਜੀ, ਹੁਣ ਇਹਨੂੰ ਉਬਾਲਾ ਤਾਂ ਆਉਣਾ ਸ਼ੁਰੂ ਹੋ ਗਿਆ ਰਮਨ ਦੁਬਾਰੇ।
ਹਾਂਜੀ, ਇਹਨੂੰ ਆਪਾਂ ਥੋੜਾ ਜਿਹਾ ਦੋ ਤਿੰਨ ਮਿੰਟ ਚੰਗੀ ਤਰ੍ਹਾਂ ਪਕਾ ਲਾਂਗੇ ਜੀ, ਜਿਹੜੇ ਚੌਲ ਆ ਉਹ ਵੀ।
ਹੂੰ, ਹੋਰ ਰਿੰਨ ਲੈਂਦੇ ਆ ਇਹਨੂੰ ਥੋੜੀ ਜੀ।
ਹਾਂਜੀ, ਤੇ ਨਾਲੇ ਇਹ ਗਾੜੀ ਹੋ ਜਾਏ ਜੀ ਥੋੜੀ ਜਿਹੀ। ਤੇ ਇੱਧਰ ਆਪਾਂ ਲਏ ਨੇ ਜੀ ਡਰਾਈ ਫਰੂਟ, ਇਹਨੇ 'ਚ ਆਪਾਂ ਇਹ ਉਹ ਕਰ ਲੈਨੇ।
ਹਾਂਜੀ। ਹੂੰ, ਠੀਕ ਹੈ ਜੀ।
ਆਹ ਹੈਗੇ ਜੀ ਬਦਾਮ, ਥੋੜਾ ਜਿਹਾ ਮੈਂ ਸੁੱਕਾ ਖੋਪਾ ਲਿਆ ਸੀਗਾ, ਪਿਸਤੇ ਪਾ ਲਏ ਥੋੜੇ ਜਿਹੇ।
ਹੂੰ। ਹੂੰ।
ਤੇ ਆਹ ਜਿਹੜਾ ਆਪਣਾ ਗੈਜਟ ਆ ਜੀ, ਬਹੁਤ ਵਧੀਆ, ਮਤਲਬ ਬਰੀਕ ਬਰੀਕ ਕਰ ਦਿੰਦਾ ਇਹ।
ਹੂੰ।
ਤੇ ਮਤਲਬ ਐਵੇਂ ਇਹਦੇ ਵਿੱਚ ਫਿੱਟ ਹੋ ਕੇ ਤੇ ਇਹਨੂੰ ਆਪਾਂ ਐਵੇਂ ਘੁਮਾਈ ਜਾਣਾ। ਤੇ ਦੇਖੋ ਤੁਸੀਂ ਇੱਧਰ ਕਿੰਨੇ ਸੋਹਣੇ ਮਤਲਬ ਪੀਸ ਕੱਟ ਰਿਹਾ ਇਹ, ਨਾ ਹੀ ਕੋਈ ਆਪਣੇ ਹੱਥ ਕੱਟਣ ਦਾ ਕੋਈ ਉਹ ਆ ਜੀ, ਤੇ ਬਹੁਤ ਹੀ।
ਠੀਕ ਹੈ ਜੀ। ਹੂੰ। ਹਾਂਜੀ ਹਾਂਜੀ, ਨਹੀਂ ਤਾਂ ਮਤਲਬ ਕਿੰਨਾ ਟਾਈਮ ਇਹਨਾਂ ਦੀ ਖਰਾਬ ਹੋ ਜਾਂਦਾ। ਤੇ ਉਧਰ ਆਪਣੀ kheer ਨੂੰ ਵੀ ਉਬਾਲੇ ਤੇ ਉਬਾਲਾ ਆਈ ਜਾਂਦਾ ਜੀ, ਤੇ ਇੱਧਰ ਦਰਾਖਾਂ ਲਈਆਂ ਡਰਾਈ ਫਰੂਟ ਵਾਸਤੇ।
ਹਾਂਜੀ ਹਾਂਜੀ
ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਟਾਈਮ ਹੋਰ ਉਬਾਲ ਲਈਏ, ਹਨਾ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਜਿਹੜੇ ਆਪਣੇ ਚੌਲ ਆ ਚੰਗੀ ਤਰ੍ਹਾਂ ਪੱਕ ਚੁੱਕੇ ਨੇਗੇ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਅੱਧਾ ਕੁ ਚਮਚ ਇਲਾਇਚੀ ਪਾਊਡਰ ਦਾ।
ਠੀਕ ਹੈ ਜੀ। ਠੀਕ ਹੈ, ਜਦੋਂ ਮਤਲਬ ਇਹ kheer ਦਾ ਰੂਪ ਧਾਰਨ ਕਰ ਜੇ, ਗਾੜੀ ਗਾੜੀ ਹੋ ਜੇ, ਉਦੋਂ ਇਲਾਇਚੀ ਪਾਊਡਰ ਪਾਉਣਾ ਆਪਾਂ।
ਹਾਂਜੀ ਹਾਂਜੀ, ਜੇਕਰ ਤੁਸੀਂ ਥੋੜੀ ਪਤਲੀ ਚਾਹੁੰਦੇ ਹੋ ਤਾਂ ਦੁੱਧ ਹੋਰ ਐਡ ਕਰ ਸਕਦੇ ਹੋ, ਤੇ ਨਹੀਂ ਗਾੜੀ ਗਾੜੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈਗੀ।
ਹੂੰ। ਹਾਂਜੀ।
ਇਲਾਇਚੀ ਪਾਊਡਰ ਪਾ ਕੇ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਇੱਧਰ ਆਪਾਂ ਲਈ ਹੋਈ ਹੈ ਜੀ ਫਰੈਸ਼ ਕਰੀਮ ਦੁੱਧ ਤੋਂ ਜਿਹੜੀ ਲਾਹੀ ਸੀਗੀ, ਤੇ ਇਹ ਆਪਾਂ ਤਿੰਨ ਚਾਰ ਚਮਚੇ ਆਪਾਂ ਇਹਦੇ ਵਿੱਚ ਪਾ ਦੇਣੇ ਨੇ ਜੀ।
ਠੀਕ ਹੈ ਜੀ, ਕਰੀਮ ਦੇ ਨਾਲ ਵੀ ਮਤਲਬ ਵਧੀਆ ਟੈਕਸਚਰ ਆਜੂ, ਨਾਲੇ ਇਲਾਇਚੀ ਦਾ ਫਲੇਵਰ ਆਜੂਗਾ, ਹਨਾ।
ਤੇ ਹਾਂਜੀ ਹਾਂਜੀ ਹਾਂਜੀ, ਇਹ ਆਪਾਂ ਤਾਂ ਪਾਈ ਨਾਲ ਤਾਂ ਟੇਸਟੀ ਬਣ ਜੂਗੀ, ਨਾਲੇ ਬਹੁਤ ਹੀ ਜ਼ਿਆਦਾ ਸਵਾਦ ਤੇ ਹੈਲਥੀ ਬਣ ਜਾਂਦੀ ਹੈ।
ਹੂੰ। ਹੂੰ। ਹਾਂਜੀ।
ਇਹਦੀ ਤਾਂ ਆਪਾਂ ਪਹਿਲਾਂ ਵੀ ਦੱਸਿਆ ਵੀ ਖੋਆ ਵੀ ਵਰਤ ਸਕਦੇ ਹਾਂ ਥੋੜਾ ਜਿਹਾ, ਤੇ ਨਹੀਂ ਆਪਾਂ ਮਿਲਕ ਪਾਊਡਰ ਵੀ ਪਾ ਸਕਦੇ ਹਾਂ।
ਹੂੰ। ਕਰੀਮ ਪਾਉਣ ਨਾਲ ਕਿੰਨੀ ਗਾੜੀ ਜੀ ਹੋ ਗਈ ਹੈ ਨਾ।
ਹਾਂਜੀ ਹਾਂਜੀ, ਬਹੁਤ ਹੀ ਜ਼ਿਆਦਾ ਟੇਸਟੀ ਵੀ ਆਊਗੀ।
ਹੂੰ। ਹਾਂਜੀ, ਹੁਣ ਦਾਖਾਂ ਤੇ ਡਰਾਈ ਫਰੂਟ ਪਾ ਦਿਓ ਜੀ ਬਸ, ਹੁਣ ਫਿਰ ਮੂੰਹ ਤੇ ਇਦੋਂ ਬਾਅਦ ਪਾਣੀ ਆਈ ਜਾਂਦਾ ਤੇ ਛੇਤੀ ਕਰੋ ਕਰਾਂ।
ਹਾਂਜੀ, ਆਹ ਆਪਾਂ ਡਰਾਈ ਫਰੂਟ ਲਏ ਨੇ, ਇਹ ਆਪਾਂ ਚੰਗੀ ਤਰ੍ਹਾਂ ਇਹਦੇ ਉੱਪਰ ਪਾ ਦੇਣੇ ਨੇ।
ਹੂੰ। ਭੁੱਕ ਦੇਣੇ ਆ, ਮਤਲਬ ਭੁੱਕ ਦੇਣੇ ਆ।
ਹਾਂਜੀ, ਤੇ ਇੱਧਰ ਜਿਹੜੀ ਆਪਾਂ ਲਈ ਹੈ ਜੀ ਕਿਸ਼ਮਿਸ਼, ਜਿਹਨੂੰ ਦਾਖਾ ਕਹਿੰਦੇ ਨੇ, ਇਹ ਵੀ ਆਪਾਂ ਚੰਗੀ ਤਰ੍ਹਾਂ ਧੋ ਲਈਆਂ ਸੀਗੀਆਂ, ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਜੀ।
ਹਾਂਜੀ। ਠੀਕ ਹੈ ਜੀ।
ਤੇ ਹੁਣ ਆਪਾਂ ਥੋੜੀ ਜਿਹੀ ਇਹਨੂੰ ਹਲਕੀ ਜਿਹੀ ਠੰਡੀ ਹੋਣ ਦੇਵਾਂਗੇ, ਤੇ ਉਸ ਤੋਂ ਬਾਅਦ ਕਰਾਂਗੇ ਜੀ ਸਰਵ।
ਹੂੰ।
ਬਹੁਤ ਹੀ ਜ਼ਿਆਦਾ ਟੇਸਟੀ ਆਪਣੀ ਜਿਹੜੀ kheer ਆ ਬਣ ਕੇ ਤਿਆਰ ਹੈ, ਤੇ ਤੁਸੀਂ ਖਾਓ ਤੇ ਸਿਹਤ ਬਣਾਓ ਜੀ।
ਠੀਕ ਹੈ ਜੀ। ਹਾਂਜੀ, ਤੇ ਠੰਡੀ ਹੋ ਗਈ ਤਾਂ ਹੋਰ ਵੀ ਗਾੜੀ ਹੋ ਜੂ ਤੇ ਹੋਰ ਵੀ ਟੇਸਟੀ ਹੋ ਜਾਣੀ ਹੈ, ਹਨਾ।
ਹਾਂਜੀ ਹਾਂਜੀ, ਜਿਵੇਂ ਕੋਈ ਵੀ ਆਪਣੇ ਗੈਸਟ ਆਉਂਦੇ ਨੇ ਉਹਨਾਂ ਨੂੰ ਵੀ ਬਣਾ ਕੇ ਦੇ ਸਕਦੇ ਹਾਂ, ਘਰੇ ਵੀ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹਾਂ।
ਹੂੰ।
ਹੈਲਥੀ ਵੀ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦੀ ਹੈ ਜੀ।
ਹਾਂਜੀ। ਠੀਕ ਹੈ ਜੀ।
ਲਓ ਜੀ, ਬਣ ਕੇ ਬਿਲਕੁਲ ਤਿਆਰ ਹੈ, ਤੇ ਹੁਣ ਆਪਾਂ ਗਰਮ ਗਰਮ ਖਾ ਲੈਂਦੇ ਹਾਂ ਜੀ।
ਹਾਂਜੀ। ਪਾਓ ਜੀ ਕਰਾ ਕੌਲੀਆਂ 'ਚ ਫਿਰ ਝੰਬ ਗਏ ਇਹਨੂੰ, ਤੇ ਬਹੁਤ ਹੀ ਸਵਾਦ ਮੈਨੂੰ ਲੱਗਦਾ ਦੋਸਤੋ ਬਣੀ ਹੈ, ਕਿਉਂਕਿ ਖੁਸ਼ਬੂ ਬੜੀ ਘੈਂਟ ਆ ਰਹੀ ਆ। ਤੇ ਤੁਸੀਂ ਵੀ ਦੋਸਤੋ ਸਾਰੇ ਜਣੇ ਜ਼ਰੂਰ ਬਣਾ ਕੇ ਖਵਾਓ ਜੀ, ਆਪਣੇ ਆਪਣੇ ਮਤਲਬ ਘਰ ਵਾਲਿਆਂ ਨੂੰ ਖਵਾਓ ਭੈਣਾਂ।
ਹਾਂਜੀ, ਉੱਪਰ ਆਪਾਂ ਡਰਾਈ ਫਰੂਟ।
ਤੇ ਅਸੀਂ ਤਾਂ ਬਣਾ ਲਈ ਜੀ, ਬਾਕੀ ਬਹੁਤ ਹੀ ਮੈਨੂੰ ਲੱਗਦਾ ਇਹ ਤੋਂ ਬਾਅਦ ਟੇਸਟ ਕਰਕੇ ਦੇਖਦੇ ਹਾਂ।
ਹਾਂਜੀ, ਕਿਉਂਕਿ ਇਹ ਹੈਲਥੀ ਵੀ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਹੈ, ਤੇ ਥੋੜੇ ਜਿਹੇ ਟਾਈਮ 'ਚ ਹੀ ਬਣ ਜਾਂਦੇ।
ਹੂੰ।
ਕੋਈ ਐਵੇਂ ਨਹੀਂ ਹੈਗੀ ਵੀ ਗਜਰੇਲੇ ਵਾਂਗੂ ਜਾਂ ਗਾਜਰ ਪਾਕ ਵਾਂਗੂ ਵੀ ਆਪਾਂ ਨੂੰ ਜ਼ਿਆਦਾ ਟਾਈਮ ਲੱਗੂਗਾ।
ਹਾਂਜੀ।
ਥੋੜੇ ਦੁੱਧ, ਜਿਨ੍ਹਾਂ ਦੇ ਦੁੱਧ ਘੱਟ ਆ ਉਹ ਵੀ ਬਣਾ ਕੇ ਖਾ ਸਕਦੇ ਨੇ, ਇੰਜੋਏ ਕਰ ਸਕਦੇ ਨੇ ਹੈਲਥੀ ਹੈਲਥੀ ਚੀਜ਼।
ਹੂੰ, ਕਿਉਂਕਿ ਰਮਨ ਉਹਦੇ ਤੇ ਤਾਂ ਬਹੁਤ ਟਾਈਮ ਲੱਗ ਜਾਂਦਾ ਗਜਰੇਲੇ ਖੋਏ ਤੇ ਤਾਂ ਸਾਰਾ ਦਿਨ ਹੀ ਫੁੱਟ ਜਾਂਦਾ।
ਹਾਂਜੀ, ਇਹ ਬਣ ਵੀ ਉਵੇਂ ਹੀ ਜਾਂਦਾ ਗਾ ਤੇ ਹੈਲਥੀ ਵੀ ਬਹੁਤ ਹੁੰਦਾ ਜੀ ਇਹ, ਤੇ ਬੱਚੇ ਵੀ ਬਹੁਤ ਹੀ ਪਸੰਦ ਕਰਨਗੇ ਜੀ।
ਹੂੰ। ਹਾਂਜੀ।
ਜ਼ਰੂਰ ਬਣਾ ਕੇ ਖਾਇਓ, ਕਿਉਂਕਿ ਠੰਡ 'ਚ ਇਹ ਬਹੁਤ ਹੀ ਜ਼ਿਆਦਾ ਮਤਲਬ ਟੇਸਟੀ ਬਣਦੀ ਹੈ। ਠੰਡ 'ਚ ਜੇ ਆਪਾਂ ਇਹ ਨਾ ਖਾਧੀ ਤਾਂ ਫਿਰ ਕੀ ਖਾਧਾ? ਬਹੁਤ ਹੀ ਟੇਸਟੀ ਬਣਦੀ ਆ, ਜ਼ਰੂਰ ਬਣਾ ਕੇ ਖਾਇਓ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।